ਪੰਜਾਬ 'ਚ ਹੋ ਰਹੇ ਲਗਾਤਾਰ ਗ੍ਰਨੇਡ ਹਮਲੇ, ਨਿਸ਼ਾਨੇ ਤੇ ਥਾਣੇ, ਵਪਾਰੀ, ਸਿਆਸੀ ਲੀਡਰ ਤੇ ਧਾਰਮਿਕ ਸਥਾਨ। ਸਰਕਾਰ ਰੋਕਣ 'ਚ ਅਸਫਲ। ਕਾਲੇ ਦੌਰ ਵੱਲ ਵੱਧ ਰਿਹਾ ਪੰਜਾਬ। ਪੰਜਾਬ 'ਚ ਲਗਾਤਾਰ ਬੰਬ ਧਮਾਕੇ ਹੋ ਰਹੇ ਨੇ ਤੇ ਧਮਾਕੇ ਕੋਈ ਛੋਟੇ-ਮੋਟੇ ਨਹੀਂ, ਗ੍ਰਨੇਡ ਹਮਲੇ ਪੂਰੇ ਪ੍ਰੋਫੈਸ਼ਨਲ ਤਰੀਕੇ ਨਾਲ। ਜੀ ਹਾਂ, ਲਗਾਤਾਰ ਬੰਬ ਧਮਾਕਿਆਂ ਨੇ ਪੰਜਾਬ ਦਹਿਲ ਰਿਹਾ ਹੈ ਤੇ ਆਏ ਦਿਨ ਕਦੀ ਕੋਈ ਪੁਲਿਸ ਥਾਣਾ, ਕਦੀ ਕੋਈ ਵਪਾਰੀ ਤੇ ਹੁਣ ਸਿਆਸੀ ਲੀਡਰ ਨਿਸ਼ਾਨੇ ਤੇ ਨੇ। ਤਾਜ਼ਾ ਮਾਮਲਾ ਜਲੰਧਰ ਦਾ ਹੈ, ਜਿੱਥੇ ਭਾਜਪਾ ਦੇ ਸੀਨੀਅਰ ਲੀਡਰ Manoranjan Kalia ਦੇ ਘਰ ਲੰਘੀ ਰਾਤ ਗ੍ਰੇਨੇਡ ਹਮਲਾ ਹੋਇਆ, ਜਿਸ ਦੀ ਇਹ ਸੀਸੀਟੀਵੀ ਵੇਖ ਸਕਦੇ ਹੋ, ਜਿਸ 'ਚ ਈ ਰਿਕਸ਼ਾ ਤੇ ਨੌਜਵਾਨ ਆਉਂਦੇ ਨੇ ਤੇ ਗ੍ਰੇਨੇਡ ਸੁੱਟ ਧਮਾਕਾ ਕਰ ਚਲੇ ਜਾਂਦੇ ਨੇ, ਜਿਨ੍ਹਾਂ ਨੂੰ ਪੁਲਿਸ ਨੇ ਬਾਰਾਂ ਘੰਟਿਆਂ ਦੇ ਅੰਦਰ ਹੀ ਗ੍ਰਿਫਤਾਰ ਕਰ ਲਿਆ ਹੈ, ਜੋ ਕਿ ਪਾਕਿਸਤਾਨ ਆਈਐਸਆਈ ਵੱਲੋਂ ਇਹ ਪਲੈਨਡ ਹਮਲਾ ਕਰਾਰ ਕਰ ਦਿੱਤਾ ਹੈ, ਜੋ ਪੁਲਿਸ ਨੇ ਖੁਲਾਸਾ ਕੀਤਾ।
आप जानते हैं, कल रात लगभग एक बजे एक बहुत दुर्भाग्यपूर्ण घटना जलंधर में घटी, जहां श्री Manoranjan Kalia, जो एक्स मिनिस्टर हैं, उनके घर पे कुछ लोगों ने हैंड ग्रेनेड फेंका। उससे कोई जानी नुकसान नहीं हुआ, लेकिन एक दहशत का माहौल और एक भय का माहौल पैदा हो गया वहाँ पे। और मुझे आपको बताने में ये खुशी है कि Punjab Police के ऑफिसर्स ने और जो टीम्स हैं उन्होंने लगातार काम करते हुए बारह घंटे के अंदर इस केस को ट्रेस कर लिया है और इसमें दो मुलजिम गिरफ्तार किए जा चुके हैं। It was ये एक बहुत मेजर एक इंसिडेंट था जो कम्युनल हार्मनी डिस्टर्ब करने के लिए लोगों ने किया। और जहां तक इनिशियल इन्वेस्टिगेशन से जो हमें जानकारियां प्राप्त हुई हैं कि एक मेजर कॉन्स्पिरेसी थी जो पाकिस्तान के आईएसआई के द्वारा रची गई थी और इसमें जीशान अख्तर, जो कि एक एसोसिएट है लॉरेंस बिश्नोई और गैंगस्टर शहजाद भट्टी का, उन्होंने मिलके ये एक साजिश रची थी। और इसमें जो बीकेआई के, जो बाबर खालसा इंटरनेशनल के लिंक्स हैं, उनको भी प्रोब किया जा रहा है। हमारी टीमें, हमने जैसा कि मैंने बताया कि दो मुलजिम इसमें गिरफ्तार किए जा चुके हैं। जो ऑटो रिक्शा इस्तेमाल हुआ था वो भी रिकवर हो चुका है और Punjab Police की टीम्स अलग अलग जगह रेड्स मारने गई हुई हैं और जैसे ही कुछ और सफलता हासिल होती है तो इसका पूरा आपसे ब्यौरा आपसे साझा करेंगे।
ਤਾਂ ਪੁਲਿਸ ਨੇ ਤਾਂ ਆਪਣਾ ਦਾਅਵਾ ਕਰ ਦਿੱਤਾ ਹੈ, ਵਿਰੋਧੀਆਂ ਨੇ ਸਰਕਾਰ ਨੂੰ ਘੇਰਿਆ ਹੈ ਤੇ ਪੰਜਾਬ 'ਚ ਹਾਲਾਤ ਖਰਾਬ ਕਰਨ ਦੇ ਇਲਜ਼ਾਮ ਲਗਾਏ ਨੇ, ਕਿਉਂਕਿ ਬੀਤੇ ਹੀ ਕਈ ਦਿਨਾਂ ਤੋਂ ਲਗਾਤਾਰ ਪੰਜਾਬ 'ਚ ਭਾਈਚਾਰਕ ਸਾਂਝ ਖਰਾਬ ਕਰਨ ਦੀਆਂ ਕੋਸ਼ਿਸ਼ਾਂ ਵੀ ਹੋ ਰਹੀਆਂ ਨੇ। ਤਾਂ ਹੁਣ ਤੁਹਾਨੂੰ ਡੇਟ ਵਾਈਜ਼ ਦੱਸਦੇ ਹਾਂ ਪਿਛਲੇ ਕਈ ਦਿਨਾਂ ਤੋਂ ਕਿੱਥੇ ਕਿੱਥੇ ਤੇ ਕਿਹੜੀ ਕਿਹੜੀ ਤਰੀਕ ਨੂੰ ਬੰਬ ਧਮਾਕੇ ਪੰਜਾਬ 'ਚ ਹੋਏ, ਜਿਨ੍ਹਾਂ ਦੇ ਕਾਰਨ ਅਸੀਂ ਇਹ ਅਨੁਮਾਨ ਲਗਾ ਰਹੇ ਹਾਂ ਤੇ ਸਿਆਸੀ ਲੀਡਰ ਵੀ ਇਹ ਗੱਲਾਂ ਕਹਿ ਰਹੇ ਨੇ ਕਿ ਇਹੀ ਸਾਰਾ ਕੁਝ ਕਾਲੇ ਦੌਰ ਦੇ ਵਿੱਚ, ਸ਼ੁਰੂਆਤੀ ਦੌਰ ਦੇ ਵਿੱਚ ਹੋਇਆ ਸੀਗਾ, ਜਦੋਂ ਪੰਜਾਬ ਦੇ ਵਿੱਚ ਅੱਤਵਾਦ ਦਾ ਦੌਰ ਪੂਰੀ ਤਰ੍ਹਾਂ ਪ੍ਰਕੋਪ ਦੇ ਵਿੱਚ ਆ ਚੁੱਕਾ ਸੀਗਾ। ਆਓ ਜਰਾ ਤੁਹਾਨੂੰ ਦੱਸਦੇ ਹਾਂ ਪੂਰੀਆਂ ਤਰੀਕਾਂ ਦੇ ਅਨੁਸਾਰ ਕਦੋਂ ਤੇ ਕਿੱਥੇ ਬੰਬ ਧਮਾਕੇ ਹੋਏ। ਹੁਣ ਤੱਕ ਪੰਦਰਾਂ ਤੋਂ ਵੱਧ ਧਮਾਕੇ ਹੋ ਚੁੱਕੇ ਨੇ। ਤੇਈ ਨਵੰਬਰ ਅਜਨਾਲਾ 'ਚ, ਉਨੱਤੀ ਨਵੰਬਰ ਗੁਰਬਖਸ਼ ਸਿੰਘ ਨਗਰ ਅੰਮ੍ਰਿਤਸਰ, ਦੋ ਦਸੰਬਰ ਆਸਰੋਂ ਨਵਾਂ ਸ਼ਹਿਰ, ਚਾਰ ਦਸੰਬਰ ਸੁਖਬੀਰ ਬਾਦਲ ਤੇ ਹਮਲਾ, ਚਾਰ ਦਸੰਬਰ ਮਜੀਠਾ 'ਚ ਅੰਮ੍ਰਿਤਸਰ, ਤੇਰਾਂ ਦਸੰਬਰ ਕਹਾਣੀਆਂ ਕੇ ਬੰਗਾਰ 'ਚ ਬੰਬ ਧਮਾਕਾ, ਸਤਾਰਾਂ ਦਸੰਬਰ ਇਸਲਾਮਾਬਾਦ ਇਲਾਕੇ 'ਚ ਬੰਬ ਧਮਾਕਾ, ਅਠਾਰਾਂ ਦਸੰਬਰ ਬਖਸ਼ੀਵਾਲਾ ਗੁਰਦਾਸਪੁਰ ਵਿਖੇ ਬੰਬ ਧਮਾਕਾ, ਵੀਹ ਦਸੰਬਰ ਵਡਾਲਾ ਬੰਗਾਰ ਗੁਰਦਾਸਪੁਰ ਵਿਖੇ ਬੰਬ ਧਮਾਕਾ, ਸੋਲਾਂ ਜਨਵਰੀ ਪਿੰਡ ਜੈਂਤੀਪੁਰੀਆ ਵਪਾਰੀ ਜੈਂਤੀਪੁਰੀਆ ਦੇ ਘਰ ਧਮਾਕਾ, ਉੱਨੀ ਜਨਵਰੀ ਗੁਮਟਾਲਾ ਚੌਂਕੀ ਅੰਮ੍ਰਿਤਸਰ ਵਿਖੇ ਧਮਾਕਾ, ਤਿੰਨ ਫਰਵਰੀ ਫਤਿਹਗੜ੍ਹ ਚੂੜੀਆਂ ਰੋਡ ਤੇ ਗੁਰਦਾਸਪੁਰ ਲਾਗੇ ਧਮਾਕਾ, ਅਠਾਰਾਂ ਫਰਵਰੀ ਪਿੰਡ ਰਾਮਗੜ੍ਹ ਬਟਾਲਾ ਵਿਖੇ ਧਮਾਕਾ, ਪੰਦਰਾਂ ਮਾਰਚ ਠਾਕੁਰ ਦਵਾਰ ਮੰਦਿਰ ਅੰਮ੍ਰਿਤਸਰ ਦੇ ਵਿੱਚ ਗ੍ਰਨੇਡ ਹਮਲਾ, ਸੋਲਾਂ ਮਾਰਚ ਯੂਟਿਊਬਰ ਜਲੰਧਰ ਦੇ ਘਰ ਧਮਾਕਾ, ਸੱਤ ਅਪ੍ਰੈਲ ਕਿਲਾ ਲਾਲ ਸਿੰਘ ਵਿਖੇ ਧਮਾਕਾ ਬਟਾਲਾ 'ਚ ਤੇ ਅੱਠ ਅਪ੍ਰੈਲ ਜਲੰਧਰ ਬੀਜੇਪੀ ਦੇ ਲੀਡਰ ਦੇ ਘਰ ਧਮਾਕਾ। ਤਾਂ ਹੁਣ ਤੱਕ ਇੰਨੇ ਬੰਬ ਧਮਾਕੇ ਤੇ ਲੀਡਰਾਂ ਤੇ ਵੱਡੇ ਹਮਲੇ ਹੋ ਚੁੱਕੇ ਨੇ, ਪਰ ਪੰਜਾਬ ਸਰਕਾਰ ਤੇ ਮੁੱਖ ਮੰਤਰੀ Bhagwant Mann ਖੁਦ ਸਿਰਫ ਸੁਖਬੀਰ ਬਾਦਲ ਤੇ ਹੋਏ ਹਮਲੇ ਬਾਰੇ ਹੀ ਮੀਡੀਆ 'ਚ ਆ ਕੇ ਸਾਹਮਣੇ ਬੋਲੇ ਸਨ, ਜਦੋਂ ਉਹਨਾਂ ਨੂੰ ਇਹ ਸਵਾਲ ਕੀਤਾ ਗਿਆ।
ਹੋਣ ਦੇਣ ਦੇਵਾਂਗੇ। ਮੈਂ ਸੁਖਬੀਰ ਬਾਦਲ ਜੀ ਤੇ ਹੋਏ ਹਮਲੇ ਦੀ ਸਖਤ ਨਿੰਦਾ ਕਰਦਾ ਔਰ ਬੜੀ ਜਲਦੀ ਜਿਹੜਾ ਇਸ ਘਟਨਾ ਦੀ ਜਿਹੜੀ ਰਿਪੋਰਟ ਹੈ, ਕਿਉਂਕਿ ਉਹ ਬੰਦਾ ਉਸੇ ਜਗ੍ਹਾ ਤੇ ਫੜ ਵੀ ਲਿਆ ਔਰ ਰਿਕਾਰਡ ਵੀ ਉਹਦਾ ਕ੍ਰਿਮੀਨਲ ਹੈ, ਤੇ ਮੈਂ ਇਸ ਗੱਲ ਲਈ ਮਤਲਬ Punjab Police ਨੂੰ ਵਧਾਈ ਦਿੰਦਾ ਕਿ ਉਹਨਾਂ ਨੇ ਬਹੁਤ ਮੁਸਤੈਦੀ ਨਾਲ ਤਿੰਨ ਚਾਰ ਜਿਹੜੇ ਪੁਲਿਸ ਵਾਲੇ ਉੱਥੇ ਮੌਜੂਦ ਸੀ, ਉਹਨਾਂ ਸਿਵਲ ਦੇ ਵਿੱਚ ਸੀਗੇ, ਉਹਨਾਂ ਨੇ ਇੱਕਦਮ ਉਹਨੂੰ ਕਾਬੂ ਕੀਤਾ। ਔਰ ਇਹ ਵੀ ਤੁਹਾਨੂੰ ਦੱਸ ਦਿੰਦੇ ਹਾਂ ਕਿ ਅਸੀਂ ਉੱਥੇ ਇੱਕ ਸੌ ਪਚੱਤਰ ਜਿਹੜੇ ਜਵਾਨ ਤਾਇਨਾਤ ਕੀਤੇ ਹੋਏ ਨੇ, ਆਈ ਜੀ, ਐਸ ਪੀ। ਸੋ ਅਸੀਂ ਕਿਉਂਕਿ ਭਾਵਨਾਵਾਂ ਨੇ ਜੁੜੀਆਂ ਹੋਈਆਂ, ਉੱਥੇ ਤਲਾਸ਼ੀ ਨਹੀਂ ਕਿਸੇ ਦੀ, ਕਿਉਂਕਿ ਸੰਗਤ ਬਹੁਤ ਲੱਖਾਂ ਦੀ ਗਿਣਤੀ ਚ ਆਉਂਦੀ ਹੈ, ਤਲਾਸ਼ੀ ਨਹੀਂ ਲੈ ਸਕਦੇ। ਪਰ ਜੋ ਹੋਇਆ ਬਹੁਤ ਮੰਦਭਾਗਾ ਹੋਇਆ, ਉਹ ਖਾਸ ਤੌਰ ਤੇ ਗੁਰੂ ਦੇ ਦਰ ਤੇ ਬਿਲਕੁਲ ਗੇਟ ਤੇ ਜਿਹੜਾ ਘੰਟਾ ਘਰ ਡਿਊਟੀ ਹੈ ਜਿਹੜੀ ਹੈ ਉੱਥੇ ਹੋਇਆ। ਸੋ ਇਹਦੀ ਨਿਰਪੱਖ ਜਾਂਚ ਹੋਊਗੀ, ਸਖਤਾਈ ਨਾਲ ਜਾਂਚ।
ਖੈਰ, ਆਮ ਆਦਮੀ ਪਾਰਟੀ ਹੁਣ ਇਸ ਸਭ ਨੂੰ ਨਸ਼ਿਆਂ ਖਿਲਾਫ ਹੋ ਰਹੀ ਕਾਰਵਾਈ ਦਾ ਨਤੀਜਾ ਦੱਸ ਰਹੀ ਹੈ। ਆਮ ਆਦਮੀ ਪਾਰਟੀ ਦੇ ਮੰਤਰੀ ਦਾ ਇੱਥੋਂ ਤੱਕ ਦਾਅਵਾ ਕਰ ਰਹੇ ਨੇ ਕਿ ਇਹ ਪਾਕਿਸਤਾਨ ਤੋਂ ਡਰੋਨ ਰਾਹੀਂ ਆ ਰਿਹਾ ਨਸ਼ਾ ਚੁੱਕਣ ਲਈ ਵੀ ਹੁਣ ਕੋਈ ਬੰਦਾ ਉਹਨਾਂ ਕੋਲ ਨਹੀਂ ਮਿਲ ਰਿਹਾ।
ਚੱਲਦੀ ਰਹੀ ਇਲੈਕਸ਼ਨਾਂ ਦੀ ਤਾਂ ਅਹ, ਤਿਆਰੀ ਪੂਰੀ ਹੈ, ਪੂਰੀ ਤਿਆਰੀ ਹੈ ਸੌ ਪਰਸੈਂਟ ਆਮ ਆਦਮੀ ਪਾਰਟੀ ਦੀ।
सर सर संजीव अरोड़ा को आम आदमी पार्टी ने उम्मीदवार ऐलाना, कल भारत भूषण आशु को कांग्रेस पार्टी ने चुनाव मैदान में उतारा है, हालांकि बीजेपी ने अभी उम्मीदवार नहीं ऐलान किया, तो कैसे देखते हैं कि इसमें त्रिकोणीय त्रिकोणा मुकाबला होगा?
ਨਹੀਂ, ਦੇਖੋ, ਹਜੇ ਤਾਂ ਤ੍ਰਿਕੋਣਾ ਮੁ- ਮੁਕਾਬਲਾ ਕਹਿਣਾ, ਹਜੇ ਤੱਕ ਇਲੈਕਸ਼ਨ ਵੀ ਨਹੀਂ ਅਨਾਉਂਸ ਹੋਈ ਹੈਗੀ, ਉਹ ਬੜਾ ਮ- ਮੈਂ ਸਮਝਦਾ ਕਿ ਇਸ ਟਾਈਮ ਦੇ ਉੱਪਰ ਵਾਜਬ ਨਹੀਂ ਹੋਊਗਾ। ਪਰ ਮੈਂ ਸਮਝਦਾ ਕਿ ਜਿਸ ਤਰੀਕੇ ਦੇ ਨਾਲ ਅ, ਸੰਜੀਵ ਅਰੋੜਾ ਜੀ ਦੀ ਕੈਂਪੇਨ ਚੱਲ ਰਹੀ ਹੈ, ਪੂਰੀ ਪਾਰਟੀ ਅ, ਅ, ਉਹਦੇ ਉਹਦੇ ਵਿੱਚ ਲੱਗੀ ਹੋਈ ਹੈ, ਲੋਕਾਂ ਦਾ ਸਾਥ ਸਹਿਯੋਗ ਹੈ ਜਿਹੜਾ ਉਹ ਅ, ਬਹੁਤ ਜ਼ਿਆਦਾ ਮਿਲ ਰਿਹਾ ਹੈ। ਲੋਕ ਪਿਛਲੇ ਤਿੰਨ ਸਾਲਾਂ ਦੇ ਪੰਜਾਬ ਸਰਕਾਰ ਦੇ ਕੰਮਾਂ ਨੂੰ ਵੋਟ ਹੈ ਜਿਹੜੀ ਉਹ ਪਾਉਣ ਜਾਣਗੇ। ਅ, ਸੰਜੀਵ ਅਰੋੜਾ ਜੀ ਦਾ ਆਪਣਾ ਕਨੈਕਟ ਹੈ ਜਿਹੜਾ ਲੁਧਿਆਣਾ ਦੇ ਲੋਕਾਂ ਨਾਲ ਬਹੁਤ ਵਧੀਆ। ਸੋ ਮੈਂ ਸਮਝਦਾ ਕਿ ਜਿਸ ਤਰੀਕੇ ਦੇ ਨਾਲ ਜਲੰਧਰ ਵੈਸਟ ਬਹੁਤ ਵੱਡੇ ਮਾਰਜਨ ਦੇ ਉੱਪਰ ਜਿੱਤੇ ਸੀਗੇ, ਉਸੇ ਤਰੀਕੇ ਨਾਲ ਲੁਧਿਆਣਾ ਵੈਸਟ ਵੀ ਜਿੱਤਣ ਜਾ ਰਹੇ ਹਾਂ।
सर, चरणजीत सिंह चन्नी द्वारा भारत भूषण आशु के साथ वीडियो कॉल पे बात की गई, उन्होंने कहा कि मेरे लिए घर लेकर आप रख लीजिए क्योंकि आम आदमी पार्टी की सरकार तो मेरे को घर नहीं देगी।
किसने कहा ये?
चरणजीत सिंह चन्नी।
उनको घर चाहिए? कहाँ घर चाहिए?
लुधियाना में।
तो लुधियाना में आम आदमी पार्टी सरकार उनको घर क्यों दे? वो एमपी हैं, जलंधर के लोगों ने एमपी बनाया है, तो अ, सरकार से अगर, केंद्र सरकार से अगर दिल्ली में ले, हम उनको सब घर क्यों लेके देंगे? ये कैंपेन के लिए आ रहे हैं, कोई सोशल सर्विस के लिए थोड़ा आ रहे हैं। हम लोग खुद अपना घर खुद लेके रहेंगे। तो लेकिन ये है कि कांग्रेसियों को मांगने की आदत होती है, उन्होंने मांग लिया, एक ने मांग लिया, दूसरे ने दिया ना दिया, हमारे इससे क्या लिंक है?
सर, नशे को लेकर पंजाब सरकार बहुत ਉਪਰਾਲੇ कर रही है, पर कुछ अ, पाकिस्तान में बैठे गैंगस्टर जो है वो एस एस पी या डी आई जी को सीधी थ्रेट दे रहे देते नजर आ रहे हैं। क्या केंद्र सरकार से बातचीत कर कर उनको जो ब्लैक लिस्ट, उनके जो अकाउंट है वो ब्लैक लिस्ट किए जाएंगे, जहां कुछ ऐसा ਉਪਰਾਲੇ कुछ
ਦੇਖੋ, ਪਿਛਲੇ ਤਿੰਨ ਸਾਲਾਂ ਤੋਂ ਹੀ ਪੰਜਾਬ ਸਰਕਾਰ ਵੱਲੋਂ ਵੱਡੇ ਉਪਰਾਲੇ ਨੇ ਜਿਹੜੇ ਉਹ ਕੀਤੇ ਜਾ ਰਹੇ ਨੇ ਔਰ ਖਾਸ ਤੌਰ ਤੇ ਲਾਸਟ ਮੰਥ ਇੱਕ ਮਾਰਚ ਤੋਂ ਜੋ ਅ, ਯੁੱਧ ਨਸ਼ਾ ਵਿਰੁੱਧ ਸ਼ੁਰੂ ਕੀਤਾ, ਉਹਦੇ ਵਿੱਚ ਹਰ ਪੱਖੋਂ ਤਿੰਨ ਸੌ ਸੱਠ ਡਿਗਰੀ ਪਲਾਨ ਹੈ ਜਿਹੜਾ ਉਹ ਚਾਹੇ ਕੋਈ ਇੱਥੇ ਪੈਡਲਰ ਹੈ, ਚਾਹੇ ਕੋਈ ਵੱਡਾ ਨਸ਼ਾ ਤਸਕਰ ਹੈ, ਚਾਹੇ ਕੋਈ ਵਿਦੇਸ਼ਾਂ ਦੇ ਵਿੱਚ ਬੈਠਾ ਹੈ, ਜਿਹੜੇ ਕਿ ਇੰਟਰਨੈਸ਼ਨਲ ਬਾਰਡਰ ਤੋਂ ਵੀ ਸਪਲਾਈ ਕਰਦੇ ਨੇ। ਹੁਣ ਤੁਸੀਂ ਦੇਖਿਆ ਕਿ ਇੰਨੀ ਸਖਤੀ ਹੋ ਗਈ ਹੈ ਕਿ ਪਾਕਿਸਤਾਨ ਤੋਂ ਜਿਹੜੇ ਡਰੋਨ ਦੇ ਜ਼ਰੀਏ ਭੇਜਦੇ ਸੀਗੇ, ਉਹਨਾਂ ਨੂੰ ਵੀ ਹੁਣ ਇੱਥੇ ਅ, ਭੇਜਣ ਦੇ ਲਈ ਔਰ ਉਹਨੂੰ ਪਿਕ ਕਰਨ ਦੇ ਲਈ, ਉਹਨੂੰ ਕਲੈਕਟ ਕਰਨ ਦੇ ਲਈ ਉਹਨੂੰ ਬੰਦੇ ਨਹੀਂ ਮਿਲ ਰਹੇ ਹੈਗੇ। ਇੰਨਾ ਸਖਤੀ ਜਿਹੜੀ ਪੰਜਾਬ ਸਰਕਾਰ ਵੱਲੋਂ, ਪੁਲਿਸ ਵੱਲੋਂ ਕੀਤੀ ਗਈ ਹੈ। ਸੋ ਮੈਂ ਸਮਝਦਾ ਕਿ ਚਾਹੇ ਅ, ਜਿਸ ਵੀ ਐਂਗਲ ਤੋਂ ਹੋਵੇ, ਚਾਹੇ ਕੋਈ ਬਾਹਰ ਬੈਠਾ ਹੈ, ਚਾਹੇ ਕੋਈ ਮ- ਪੰਜਾਬ ਦੀ ਧਰਤੀ ਤੇ ਬੈਠਾ ਹੈ ਜਾਂ ਮੁਲਕ ਦੇ ਜਿੱਥੇ ਬੈਠਾ ਹੈ, ਜੇ ਪੰਜਾਬ ਦੇ ਵਿੱਚ ਨਸ਼ੇ ਦਾ ਕਾਰੋਬਾਰ ਕਰਨ ਦੀ ਕੋਸ਼ਿਸ਼ ਕਰੂ, ਉਹ
ਤਾਂ ਮੰਤਰੀ ਸਾਹਿਬ ਨੇ ਤਾਂ ਸਾਫ਼-ਸਾਫ਼ ਵੱਡਾ ਦਾਅਵਾ ਕਰ ਦਿੱਤਾ ਕਿ ਨਸ਼ੇ ਚੁੱਕਣ ਲਈ ਵੀ ਕੋਈ ਬੰਦਾ ਨਹੀਂ ਜਾਂਦਾ। ਤੇ ਮੰਤਰੀ ਸਾਹਿਬ ਇਹ ਵੀ ਦੱਸ ਦੇਣ ਕਿ ਬੰਬ ਧਮਾਕਿਆਂ 'ਚ ਵਰਤੇ ਜਾ ਰਹੇ ਗ੍ਰਨੇਡ ਕਿੱਥੋਂ ਆ ਰਹੇ ਨੇ। ਜਿਹੜੇ ਵੀ ਬੰਬ ਧਮਾਕੇ ਹੋਏ, ਉਹ ਸਭ ਪਾਕਿਸਤਾਨ ਜਾਂ ਖਾਲਿਸਤਾਨੀ ਅੱਤਵਾਦੀਆਂ ਵੱਲੋਂ ਕਰਵਾਏ ਜਾ ਰਹੇ ਨੇ। ਜੇਕਰ ਇੰਨੀ ਸਖਤੀ ਨਸ਼ੇ ਨੂੰ ਲੈ ਕੇ ਹੋ ਗਈ ਹੈ ਤਾਂ ਫਿਰ ਪੰਜਾਬ 'ਚ ਗ੍ਰਨੇਡ ਕਿੱਥੋਂ ਆ ਰਹੇ ਨੇ, ਜਿਸ ਤੇ ਪੁਲਿਸ ਵੀ ਚੁੱਪੀ ਸਾਧੀ ਹੈ।
ਗ੍ਰਨੇਡ ਜਾਂ ਕੋਈ ਪੰਜਾਬ 'ਚ ਬੈਠਾ ਘਰੇ ਬਣਾ ਰਿਹਾ ਜਾਂ ਫਿਰ ਪੁਲਿਸ ਮੁਤਾਬਕ ਹਮਲੇ ਪਾਕਿਸਤਾਨ 'ਚ ਬੈਠੇ ਅੱਤਵਾਦੀ ਕਰਵਾ ਰਹੇ ਨੇ, ਤਾਂ ਬੰਬ ਕਿਸ ਰਸਤੇ ਤੋਂ ਪੰਜਾਬ 'ਚ ਆਰਾਮ ਨਾਲ ਪਹੁੰਚ ਰਹੇ ਨੇ, ਜੋ ਆਏ ਦਿਨ ਪੰਜਾਬ ਨੂੰ ਅੱਤਵਾਦ ਦੇ ਦੌਰ ਵੱਲ ਧਕੇਲ ਰਹੇ ਨੇ? ਆਏ ਦਿਨ ਹਮਲੇ ਹੋ ਰਹੇ ਨੇ ਤੇ ਆਪਸੀ ਭਾਈਚਾਰਕ ਸਾਂਝ ਤੋੜਨ ਦੀ ਵੀ ਪੂਰੀ ਕੋਸ਼ਿਸ਼ ਹੋ ਰਹੀ ਹੈ। ਕਦੀ ਬਾਬਾ ਸਾਹਿਬ ਦੀਆਂ ਮੂਰਤੀਆਂ ਤੋੜੀਆਂ ਜਾ ਰਹੀਆਂ ਨੇ ਤੇ ਕਦੀ ਹਿੰਦੂ ਲੀਡਰਾਂ ਦੇ ਉੱਤੇ ਹਮਲੇ ਹੋ ਰਹੇ ਨੇ। ਇਸ ਤਰ੍ਹਾਂ ਲੱਗਦਾ ਹੈ ਕਿ ਲੁੱਟ ਖੋਹ ਤੇ ਫਿਰੌਤੀਆਂ ਤਾਂ ਆਮ ਸੀ, ਹੁਣ ਪੰਜਾਬ 'ਚ ਬੰਬ ਧਮਾਕੇ ਵੀ ਆਮ ਹੋ ਗਏ ਨੇ। ਖੈਰ, ਤੁਹਾਡਾ ਕੀ ਕੁਝ ਕਹਿਣਾ ਇਸ ਸਾਰੇ ਮਸਲੇ ਤੇ, ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸੋ।